ਕੀ ਪੁੱਛਦੇ ਓ ਕਾਂ ਦਾ ਮਤਲਬ, ਕੀ ਪੁੱਛਦੇ ਓ ਕਾਂ ਦਾ ਮਤਲਬ, ਝੂਠੇ ਖ਼ਬਰ ਰਸਾਂ ਦਾ ਮਤਲਬ। ਬਕ ਬਕ ਜੇ ਮੈਂ ਨਾ ਸਮਝਾਂ ਤੇ ਕੀ ਸਮਝਾਂ ਕਾਂ ਕਾਂ ਦਾ ਮਤਲਬ। ਖੌਰੇ ਕਿਉਂ ਦਿਲ ਵੈਰੀ ਸਮਝੇ ਸੱਜਣਾਂ ਦੇ ਸੱਜਣਾਂ ਦਾ ਮਤਲਬ। ਜੰਨਤ ਦੇ ਵਿੱਚ ਥਾਂ ਵਰਗਾ ਏ, ਜੰਨਤ ਦੇ ਵਿੱਚ ਥਾਂ ਵਰਗਾ ਏ, ਉਹਦੇ ਦਿਲ ਵਿੱਚ ਥਾਂ ਦਾ ਮਤਲਬ। ਇੱਕ ਦਿਨ ਐਵੇਂ ਦਿਲ ਵਿੱਚ ਆਇਆ, ਧੁੱਪ ਤੋਂ ਪੁੱਛਾਂ ਛਾਂ ਦਾ ਮਤਲਬ। ਬਿਨ ਸੋਚੇ ਮੈਂ ਦੱਸ ਸਕਣੀ ਆਂ, ਬਿਨ ਸੋਚੇ ਮੈਂ ਦੱਸ ਸਕਣੀ ਆਂ, ਰੱਬ ਹੁੰਦਾ ਏ ਮਾਂ ਦਾ ਮਤਲਬ। ਬੁਸ਼ਰਾ ਆਖਿਰਕਾਰ ਮੈਂ ਬੁੱਝਿਆ, ਬੁਸ਼ਰਾ ਆਖਿਰਕਾਰ ਮੈਂ ਬੁੱਝਿਆ, ਉਹਦੀ ਨਾਂਹ ਚੋਂ ਹਾਂ ਦਾ ਮਤਲਬ। ਜੰਨਤ ਦੇ ਵਿੱਚ ਥਾਂ ਵਰਗਾ ਏ, ਉਹਦੇ ਦਿਲ ਵਿੱਚ ਥਾਂ ਦਾ ਮਤਲਬ। ਜੰਨਤ ਦੇ ਵਿੱਚ ਥਾਂ ਵਰਗਾ ਏ, ਉਹਦੇ ਦਿਲ ਵਿੱਚ ਥਾਂ ਦਾ ਮਤਲਬ।